ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਦੋਸਤੋ, ਵੀਰ ਗੁਰਪ੍ਰੀਤ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਪੰਜ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਚਾਰ ਗਾਵਾਂ ਸੱਜਰ ਸੂਈਆਂ ਤੇ ਇੱਕ ਗਾਂ ਜਿਹੜੀ ਗੱਭਣ ਹੈ। ਵੀਰ ਨਾਲ ਕਰਾਂਗੇ ਗੱਲਬਾਤ, ਪੁੱਛਾਂਗੇ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਚੱਲੀ ਜਾਂਦਾ ਕੰਮ ਕਾਰ? ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਬੋਲ ਦਿਓ ਜੀ।
9592576010।
ਪਿੰਡ?
ਲੌਕਾ।
ਨਾਮ?
ਗੁਰਪ੍ਰੀਤ ਸਿੰਘ ਜੀ।
ਅੱਜ ਪੰਜ ਗਾਵਾਂ?
ਹਾਂਜੀ, ਪੰਜ।
ਸੂਈਆਂ ਕਿੰਨੀਆਂ ਤੇ ਗੱਭਣ ਕਿੰਨੀਆਂ?
ਸੂਈਆਂ ਵੀਰ ਜੀ ਚਾਰ, ਚਾਰ ਸੂਈਆਂ, ਇੱਕ ਗੱਭਣ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਸ਼ੁਰੂ ਕਰੋ ਇੱਕ ਵੱਡੀ ਗਾਂ ਤੋਂ ਪਹਿਲਾਂ। ਇਹਦੀ ਡਿਟੇਲ ਦੱਸੋ ਜੀ।
ਇਹ ਅੱਜ ਚੌਥਾ ਦਿਨ ਸੂਈ ਨੂੰ ਆ।
ਅੱਛਾ ਜੀ।
ਹਾਂਜੀ।
ਠੀਕ, ਸੂਆ?
ਸੂਆ ਤੀਜਾ ਹੋਊਗਾ।
ਤੀਜਾ ਸੂਆ?
ਹਾਂਜੀ, ਤੀਜਾ।
ਹੁਣ ਬੋਲਾ ਕਿੰਨਾ ਤਿਆਰ ਹੈ?
ਬੋਲਾ 15 ਕਿਲੋ।
15 ਕਿਲੋ। ਬੱਚਾ?
ਵੱਛਾ।
ਬੱਚਾ ਦਿੱਤਾ?
ਹਾਂਜੀ, ਵੱਛਾ।
ਖੋਲੋ। ਦੋਸਤੋ, ਚੌਥਾ ਦਿਨ ਇਹਨੂੰ ਗਾਂ ਨੂੰ ਸੂਈ ਨੂੰ ਹੋ ਗਿਆ ਵਾ। 15 ਕੁ ਲੀਟਰ ਦੇ ਲਾਗੇ ਬੰਨੇ ਵੀਰ ਬੋਲਾ ਕਹਿੰਦਾ ਇਹਦੇ ਥੱਲੇ ਤਿਆਰ ਹੈ। ਕਿੰਨਾ ਕਰ ਜੂ ਵੀਰੇ?
ਦੁੱਧ ਵੀ 22 ਲੀਟਰ ਆਂਦੇ ਆ ਵੀ ਜਿੰਨਾ ਕੁ ਆਪਾਂ ਲਈ ਆ।
ਠੀਕ ਹੈ ਜੀ, ਚੰਗੇ ਕੱਦ ਕਾਠ ਦੀ ਦੋਸਤੋ, ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਹੈ। ਵੀਡੀਓ ਬਣਾਉਣ ਦਾ ਟਾਈਮ ਦੋਸਤੋ ਦੁਪਹਿਰ ਦਾ ਵਾ, ਸ਼ਾਮਾਂ ਤੱਕ ਕਾਫੀ ਵੱਡਾ ਅਡਰ ਤਿਆਰ ਕਰੂਗੀ। ਥਣਾਂ ਦੀ ਵਿੱਥੀ ਬੁੱਥੀ ਕਾਫੀ ਹੈ। ਲੱਪੇ ਦੇ ਵਿੱਚ ਦੋਸਤੋ ਸੂਈ ਕਰਕੇ ਥੋੜੀ ਜਿਹੀ ਲੱਗਦੀ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ। ਬੱਚਾ ਇਹਨੇ ਦੋਸਤੋ ਵੱਛਾ ਦਿੱਤਾ। ਵੱਛਾ ਦਾ ਕਿੱਥੇ ਆ? ਬਾਹਰ ਹੀ ਹੈ?
ਬੱਚਾ ਇਹਦਾ ਉਹ ਬੈਠਾ।
ਆਹ ਬੱਚਾ ਦੋਸਤੋ ਇਹ ਗਾਂ ਦਾ।
ਮੁੱਲ ਵੀਰ ਜੀ 65,000 ਰੁਪਏ ਦਾ।
ਹਾਂਜੀ ਵੀਰ ਜੀ।
65,000 ਰੁਪਏ ਜੀ।
65,000 ਰੁਪਏ?
ਹਾਂਜੀ, ਹਾਂਜੀ।
ਮਾਣ ਤਾਣ? ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੋ 2 ਨੰਬਰ।
ਇਹ ਵੀਰ ਜੀ ਸੂਈ ਪਹਿਲਾ ਸੂਆ ਕੱਲ।
ਅੱਛਾ ਜੀ।
ਚੌਗੀ ਦੰਦੋਂ ਛਿੱਗੀ ਹੋਣ ਡਈ ਹੈ ਜੀ।
ਠੀਕ ਹੈ ਜੀ।
ਹਾਂਜੀ, ਵੱਛੀ ਦਿੱਤੀ ਇਹਨੇ।
ਵੱਛੀ ਦਿੱਤੀ?
ਹਾਂਜੀ।
ਵੱਛੀ ਕਿੱਥੇ ਜੀ?
ਵੱਛੀ ਇਹਦੀ ਆਵੇ, ਉਹ ਬਾਹਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਬੋਲਾ?
ਬੋਲਾ 15 ਕਿਲੋ ਹੈਗਾ ਭਾਜੀ।
ਕਿੰਨਾ ਕੁ ਚਵਾ ਸਕਦੀ ਹੈ?
ਇਹ 24-25 ਲੀਟਰ ਦੁੱਧ ਚਵਾ।
ਡੈਨਮਾਰਕ ਦੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਖੋਲੋ ਇਹਨੂੰ। ਕੱਲ ਦੀ ਸੂਈ ਹੈ?
ਕੱਲ ਰਾਤ।
ਠੀਕ ਹੈ ਜੀ। ਦੋਸਤੋ, ਪਹਿਲਾ ਸੂਆ ਸੂਈ ਹੈ, ਛਿੱਗੀ ਵਾਲੇ ਦੰਦ ਜੇ ਪੂਰੇ ਕਰਨ ਡਈ ਹੈ, ਚੰਗੇ ਕੱਦ ਕਾਠ ਦੀ ਹੈ, ਪੂਰੀ ਫੁੱਲ ਬਰੀਡ ਡੈਨਮਾਰਕ ਦੀ ਹੈ।
ਆ ਵੱਛੀ।
ਅੱਛਾ ਅੱਛਾ। ਮੋੜ ਲਾ। ਫੇਸ ਕੁਆਲਿਟੀ ਦੋਸਤੋ ਇੱਕ ਵਾਰੀ ਚੈੱਕ ਕਰ ਸਕਦੇ ਜੀ।
ਬੱਚਾ ਦੋਸਤੋ ਆਹ ਦੀ ਵੱਛੀ ਹੈ। ਥਣਾਂ ਦੀ ਵਿੱਥ ਚੰਗੀ ਹੈ ਦੋਸਤੋ। ਕਿੰਨਾ ਕੁ ਵੀਰ ਦੁੱਧ ਚਵਾ ਦੂਗੇ ਪਹਿਲੇ ਸੂਏ?
ਦੁੱਧ ਵੀਰ 25-26 ਕਿਲੋ ਚਵਾਊਗੀ।
ਚਵਾ ਦੂਗੇ ਨਾ?
ਹਾਂਜੀ, ਚਵਾਊਗੀ ਜੀ।
ਠੀਕ ਹੈ।
ਬਰੀਡ ਆ ਚੰਗੀ।
ਠੀਕ ਹੈ ਜੀ, ਮੁੱਲ?
ਮੁੱਲ ਇਹਦਾ ਵੀਰ 75,000 ਰੁਪਈਆ।
ਮਾਣ ਤਾਣ?
70,000 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ।
ਤੀਜੇ ਨੰਬਰ ਬਾਰੇ ਦੱਸੋ ਜੀ।
ਇਹ ਵੀਰ ਜੀ ਗੱਭਣ ਆ, ਲੈਂਦੀ 10 ਦਿਨਾਂ ਜੀ, ਦੂਜਾ ਸੂਆ ਸੂਣੀ।
ਦੂਜਾ ਸੂਆ?
ਹਾਂਜੀ।
ਇਹ ਵੀ ਡੈਨਮਾਰਕ ਦੀ ਹੈ?
ਹਾਂਜੀ, ਹਾਂਜੀ।
ਠੀਕ ਹੈ ਜੀ, ਖੋਲੋ ਜੀ। ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ?
ਪਹਿਲੇ ਸੂਏ 15 ਕਿਲੋ ਆਂਦੇ ਦਿੱਤਾ।
ਠੀਕ ਹੈ ਜੀ, ਕਿੰਨਾ ਟਾਈਮ ਖੜਦੀ ਦੱਸਿਆ ਜੀ?
10 ਦਿਨ ਲੱਗੂ।
ਠੀਕ ਹੈ ਜੀ ਦੋਸਤੋ, ਇਹ ਵੀ ਡੈਨਮਾਰਕ ਦੀ ਹੈ, ਦਰਮਿਆਨਾ ਕੱਦ ਕਾਠ ਹੈ, ਅਜੇ ਤਕਰੀਬਨ 10 ਦਿਨ ਦੀ ਕੱਚੀ ਹੈ। ਉਸ ਹਿਸਾਬ ਦੇ ਨਾਲ ਅਡਰ ਦੋਸਤੋ ਕਾਫੀ ਵੱਡਾ ਤਿਆਰ ਕਰੂਗੀ। ਮੋੜ ਲਾ ਵੀਰ, ਮੋੜ ਲਾ। ਫੇਸ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਸਕਦੇ ਜੀ। ਹਾਂਜੀ ਵੀਰ ਜੀ।
ਵੀਰ ਜੀ, ਮੁੱਲ 45,000 ਰੁਪਈਆ।
ਮਾਣ ਤਾਣ?
40,000 ਦੀ ਦੇ ਦਾਂਗੇ।
ਠੀਕ ਹੈ ਜੀ।
ਇਹ ਚੌਥਾ ਦਿਨ ਸੂਈ ਨੂੰ।
ਅੱਛਾ ਜੀ, ਸੂਆ?
ਸਾਹੀਵਾਲ ਕਰੋਸ ਆ।
ਸੂਆ ਪਹਿਲਾ?
ਪਹਿਲਾ ਸੂਆ ਜੀ। ਅੱਛਾ, ਵੱਛੀ ਮਗਰ ਇਹਦੇ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਬੋਲਾ?
ਬੋਲਾ 10 ਕਿਲੋ ਹੈਗਾ ਜੀ।
ਕਿੰਨਾ ਕੁ ਚਵਾ ਦੂ?
12-13 ਕਿਲੋ ਚਵਾਊਗੀ।
ਹਾਂ, ਨਾਰਮਲ ਕਰ। ਹਾਂਜੀ। ਖੋਲੋ ਜੀ ਇਹਨੂੰ।
ਠੰਡੀ ਚੰਗੀ।
ਸੂਈ ਨੂੰ ਕਿੰਨਾ ਟਾਈਮ ਦੱਸਿਆ?
ਅੱਜ ਚੌਥਾ ਦਿਨ ਹੈ।
ਚੌਥਾ ਦਿਨ। ਕਿੰਨਾ ਕੁ ਬੋਲਾ ਦੱਸਿਆ ਤਿਆਰ?
10 ਕਿਲੋ ਹੈ।
10 ਕਿਲੋ। ਚੌਥਾ ਦਿਨ ਦੋਸਤੋ ਇਹਨੂੰ ਸੂਈ ਨੂੰ ਆ। ਬੱਚਾ ਦਾ ਵੱਛੀ। 10 ਲੀਟਰ ਦੇ ਲਾਗੇ ਬੰਨੇ ਬੋਲਾ ਵੀਰ ਕਹਿੰਦਾ ਤਿਆਰ ਹੈ। 14 ਕੁ ਲੀਟਰ ਦੀ ਉਮੀਦ ਹੈ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜਾਊਗਾ, ਦੁੱਧ ਦੋਸਤੋ ਵਧ ਵੀ ਸਕਦੀ ਹੈ। ਨਾਰਮਲ ਸੇਵਾ ਤੇ ਇੰਨਾ ਕੁ ਦੁੱਧ ਚਵਾ ਸਕਦੀ ਮਜ਼ੇ ਨਾਲ। ਦਰਮਿਆਨਾ ਕੱਦ ਕਾਠ ਇਹਦਾ, ਸਾਹੀਵਾਲ ਦੇ ਨਾਲ ਕਰੋਸ ਹੈ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ। ਹਾਂਜੀ ਵੀਰ ਜੀ।
42,000 ਰੁਪਏ ਦੇ ਵਿੱਚ ਮੁੱਲ ਕਰਦੇ ਦਾ।
ਮਾਣ ਤਾਣ?
ਮਾਣ ਤਾਣ ਥੋੜਾ ਬਹੁਤ।
ਮਾਣ ਤਾਣ। ਠੀਕ ਹੈ ਜੀ, ਅੱਗੇ ਦੱਸੋ ਜੀ ਇਹਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਸੂਈ ਹੈ।
ਅੱਛਾ ਜੀ।
ਚੌਗੀ ਦੰਦੋਂ।
ਡੈਨਮਾਰਕ ਦੀ ਵੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਹੀ ਗਏ ਕੋਈ 10-12 ਦਿਨ।
10-12 ਦਿਨ। ਕਿੰਨਾ ਦੁੱਧ ਤਿਆਰ ਹੈ?
ਦੁੱਧ 9 ਕਿਲੋ ਹੈਗਾ ਜੀ।
9 ਕਿਲੋ? ਹਾਂਜੀ। ਕਿੰਨਾ ਕੁ ਚਵਾ ਦੂਗੀ?
13-14 ਕਿਲੋ ਤੇ ਚਵਾਊ, ਜਾਤ ਬੜੀ ਚੰਗੀ।
ਠੀਕ ਹੈ ਜੀ, ਖੋਲੋ। ਦੋਸਤੋ, 10 ਦਿਨ ਸੂਈ ਨੂੰ ਹੋ ਗਏ, ਬੱਚਾ ਕੀ ਦਿੱਤਾ ਨੇ?
ਵੱਛਾ।
ਵੱਛਾ ਦਿੱਤਾ ਨੇ। ਹੁਣ ਜਿਹੜਾ ਦੁੱਧ ਤਿਆਰ ਹੈ ਵੀ 10 ਕੁ ਲੀਟਰ ਦੇ ਲਾਗੇ ਬੰਨੇ ਆਂਦਾ। ਇਹ ਵੀ ਦੋਸਤੋ ਦਰਮਿਆਨੇ ਕੱਦ ਕਾਠ ਦੀ ਹੈ, ਡੈਨਮਾਰਕ ਦੀ ਹੈ। ਮੋੜ ਲਾ ਵੀ ਮੋੜ ਲਾ। ਫੇਸ ਕੁਆਲਿਟੀ ਦੋਸਤੋ ਇਸ ਗਾਂ ਦੀ ਚੈੱਕ ਕਰ ਸਕਦੇ ਹੋ। ਅੱਜ ਵੀ ਸਾਰੀਆਂ ਡੈਨਮਾਰਕ ਦੀਆਂ ਲੈ ਆਏ ਆ।
ਹਾਂਜੀ, ਹਾਂਜੀ।
ਬੱਚਾ ਕਿਹੜਾ ਦਾ?
ਬੱਚੇ ਦਾ ਉਹ ਵੱਛਾ ਵਿਖਾ ਦਿੰਦੇ ਤਾਂ।
ਹਾਂਜੀ, ਮੁੱਲ ਕਿੰਨਾ ਦਾ?
ਮੁੱਲ ਵੀਰ ਜੀ 42,000 ਰੁਪਈਆ।
ਮਾਨਤਨ?
ਇਹ ਵੀ 40,000 ਦੀ ਦੇ ਦਿੱਤੀ।
40,000 ਦੀ। ਬੱਚਾ ਕਿਹੜਾ ਦਾ?
ਆਓ।
ਦੋਸਤੋ, ਆ ਬੱਚਾ ਦਾ ਬੱਚਾ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹ ਪੰਜ ਗਾਵਾਂ ਦਿਖਾਈਆਂ। ਨੰਬਰ ਵੀ ਦਾ ਦੋਸਤੋ ਮੈਂ ਸਕਰੀਨ ਤੇ ਚਲਾ ਦੂੰਗਾ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।